ਜਿਸ ਵੇਲੇ ਖਾਲਸੇ ਦਾ ਰਾਜ ਆਉਣਾ ਹੈ, ਇਨਸਾਫ ਇਸ ਤਰ੍ਹਾਂ ਦਾ ਹੋਗਾ, ਸ਼ੇਰ ਤੇ ਭੇਡ ਇੱਕੋ ਹੀ ਇੱਕੋ ਹੀ ਥਾਂ ਪਾਣੀ ਪੀਣਗੇ। ਇਸ ਤਰ੍ਹਾਂ ਦਾ ਰਾਜ ਹੋਗਾ ਕਿ ਉਸ ਰਾਜ ਦੇ ਵਿੱਚ ਕਿਸੇ ਦੇ ਨਾਲ ਜ਼ੁਲਮ ਔਰ ਅਤਿਆਚਾਰ ਨਹੀਂ ਹੋਣਾ। ਤੇ ਉਹ ਸਾਰੀ ਕਿਰਪਾ ਹੋਗੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ। ਉਸ ਵੇਲੇ ਇੱਕੋ ਹੀ ਇੱਕ ਗ੍ਰੰਥ, ਜਿਹਨੂੰ ਆਪਾਂ ਕਹਿੰਦੇ ਹਾਂ ਪ੍ਰਗਟ ਗੁਰਾਂ ਕੀ ਦੇਹ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦੇ ਸਾਹਮਣੇ ਸਾਰੀ ਦੁਨੀਆ ਨਤਮਸਤਕ ਹੋਣੀ ਹੈ। ਔਰ ਮੈਂ ਸਭ ਤੋਂ ਪਹਿਲੇ ਨਤਮਸਤਕ ਹੋ ਗਿਆ, ਕਿਉਂਕਿ ਸੱਚ ਨੂੰ ਜੋ ਨਹੀਂ ਪਹਿਚਾਣਦਾ, ਸੱਚ ਜਿਹਨੂੰ ਨਜ਼ਰ ਨਹੀਂ ਆਉਂਦਾ, ਫਾਰਸੀ ਦਾਨਾਂ ਨੇ ਲਿਖਿਆ ਹੈ, "ਗਰ ਨਬੀਨਦ ਬਰੋਜ਼ ਸ਼ਪਰਏ ਚਸ਼ਮ, ਚਸ਼ਮਏ ਆਫਤਾਬ ਰਾ ਚੇ ਗੁਨਹ।" ਜੇ ਅਗਰ ਚਮਗਿੱਦੜ ਨੂੰ ਸੂਰਜ ਦੀ ਰੋਸ਼ਨੀ ਪਸੰਦ ਨਹੀਂ, ਇਹਦੇ 'ਚ ਸੂਰਜ ਦਾ ਕਸੂਰ ਕੀ ਹੈ? ਕਿਉਂਕਿ ਉਹਨੂੰ ਰੋਸ਼ਨੀ ਚੰਗੀ ਨਹੀਂ ਲੱਗਦੀ। ਮੈਂ ਕਹਿੰਨਾ ਕਿ ਅੱਜ ਜਿਹੜੇ ਧਾਰਮਿਕ ਜਿੰਨੇ ਵੀ ਦੰਗੇ ਆ, ਉਹ ਅਗਰ ਸ਼ਾਂਤ ਹੋ ਸਕਦੇ ਨੇ, ਤਾਂ ਇੱਕੋ ਹੀ ਇੱਕ ਤਰੀਕਾ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦਾ ਉਪਦੇਸ਼, ਇਹਨਾਂ ਦਾ ਸੰਦੇਸ਼, ਇਹਨਾਂ ਦੇ ਹੁਕਮਨਾਮੇ, ਇਹਨਾਂ ਦਾ ਗਿਆਨ ਜਨੋ ਜਨ ਕੋਲੇ ਚਲਾ ਜਾਵੇ, ਸਾਰੇ ਹੀ ਇੱਕ ਥਾਂ ਇਕੱਠੇ ਹੋ ਜਾਣਗੇ। ਮੈਂ ਤੇ ਮੇਰੇ ਮੇਰੀ ਅਹ, ਲੜਾਈਆਂ ਮੁੱਕ ਜਾਣਗੀਆਂ। ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭਨਾਂ ਦੇ ਸਾਂਝੇ ਗੁਰੂ ਨੇ।